ਕਾਮਯਾਬੀ ਜਿਹੜੀ ਮਿਲੀ ਹੈ, ਜਿਹਦੇ ਲਗਾਤਾਰ ਇਹ ਟੀਮਾਂ ਦੇ ਕੰਮ ਕਰਦੇ ਹੋਏ ਜਿਹੜਾ ਬਲਵਿੰਦਰ ਬਿੱਲੇ ਨੂੰ ਜਿਹੜਾ ਰੋਕਿਆ ਗਿਆ। ਰੋਕਣ ਦਾ ਇਸ਼ਾਰਾ ਦੇ ਕੇ ਜਦੋਂ ਉਹਨੂੰ ਜਿਹੜਾ ਆਪਣੀ ਸ਼ਨਾਖਤ ਕਰਨ ਦੀ ਦੱਸਿਆ ਤੇ ਡਰਦੇ ਮਾਰੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹਦੇ ਕੋਲ ਜਿਹੜਾ ਨਾਜਾਇਜ਼ ਅਸਲਾ ਸੀਗਾ, ਉਹ ਵੀ ਉਹਨੇ ਪੁਲਿਸ ਪਾਰਟੀ ਤੇ ਜਿਹੜਾ ਚਲਾਇਆ। ਜਿਹੜਾ ਅਸਲਾ ਸੀ ਔਰ ਰੱਬ ਦੀ ਮਿਹਰ ਨਾਲ ਕੋਈ ਵੀ ਜਿਹੜਾ ਫਾਇਰ ਪੁਲਿਸ ਮੁਲਾਜ਼ਮ ਨੂੰ ਨਹੀਂ ਵੱਜਿਆ, ਪਰ ਫਿਰ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਲਈ, ਸੈਲਫ ਡਿਫੈਂਸ ਲਈ ਵਾਪਸੀ ਫਾਇਰ ਕੀਤਾ ਹੈ, ਜਿਹਦੇ ਵਿੱਚ ਇੱਕ ਜਿਹੜੀ ਗੋਲੀ ਹੈ ਜਿਹੜਾ ਉਹ ਅਕਿਊਜ਼ਡ ਨੂੰ ਵੱਜੀ ਹੈਗੀ ਹੈ। ਇਮੀਡੀਏਟਲੀ ਜਿਹੜਾ ਅਕਿਊਜ਼ਡ ਨੂੰ ਚੱਕ ਕੇ ਜਿਹੜਾ ਮੈਡੀਕਲ ਟਰੀਟਮੈਂਟ ਲਈ ਲਿਆਂਦਾ ਗਿਆ ਹੈਗਾ ਹੈ ਤੇ ਉਹਦਾ ਇਲਾਜ ਕਰਾਇਆ ਜਾ ਰਿਹਾ ਹੈ। ਮੌਕੇ ਤੋਂ ਉਹਦੇ ਕੋਲੋਂ ਇੱਕ ਜਿਹੜਾ ਨਾਜਾਇਜ਼ ਪਿਸਟਲ, ਜਿਹੜਾ ਉਹਨੇ ਮੋਟਰਸਾਈਕਲ ਜਿਹੜਾ ਵਰਤ ਰਿਹਾ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ। ਜਿਹੜਾ ਮੁਕੱਦਮੇ ਜਿਹਦੇ ਵਿੱਚ ਇਹ ਵਾਂਟਡ ਸੀ ਕਤਲ ਦੇ ਮੁਕੱਦਮੇ ਦੇ ਵਿੱਚ, ਉਹਦੀ ਅਰੈਸਟ ਪਾਈ ਜਾਊਗੀ ਤੇ ਅੱਗੇ ਦੀ ਜਿਹੜੇ ਹੋਰ ਵੀ ਇਹਦੇ ਲਿੰਕੇਜਸ ਹੈਗੇ ਇਸ ਇਲਾਕੇ ਦੇ ਵਿੱਚ ਸੰਬੰਧਿਤ ਗੈਂਗਸਟਰਸ ਨਾਲ, ਇਹਦੇ ਜਿਹੜੇ ਸਾਥੀ ਹੈ ਉਹਨਾਂ।